ਸੰਗਰੂਰ ਦੇ ਕਿਸ਼ਨਪੁਰਾ ਚੌਂਕ ਵਿੱਚ ਆਏ ਦਿਨ ਮੌਤ ਬਣ ਕੇ ਘੁੰਮਦੇ ਅਵਾਰਾ ਪਸ਼ੂਆਂ ਅਤੇ ਕਿਸ਼ਨਬਾਗ ਕਲੋਨੀ ਦੀ ਗਲੀ ਨੰਬਰ 6 ਅਤੇ 7 'ਚ ਰਹਿੰਦੇ ਲੋਕਾਂ ਦੇ ਘਰਾਂ 'ਚ ਟੂਟੀਆਂ 'ਚ ਪੀਣ ਵਾਲੇ ਪਾਣੀ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆਉਣ ਕਾਰਨ ਪੇਟ ਦੀਆਂ ਬਿਮਾਰੀਆਂ ਤੋਂ ਪੀੜਤ ਹੋ ਰਹੇ ਮੁਹੱਲਾ ਨਿਵਾਸੀਆਂ ਦੇ ਵੱਲੋਂ ਡੈਮੋਕ੍ਰੈਟਿਕ ਹਿਊਮਨ ਪਾਵਰ ਆਰਗੇਨਾਈਜੇਸ਼ਨ ਦੇ ਪੰਜਾਬ ਪ੍ਰਧਾਨ ਕੁਲਦੀਪ ਸ਼ਰਮਾ ਦੀ ਅਗਵਾਈ ਵਿੱਚ ADC Sangrur ਨੂੰ ਆਪਣਾ ਲਿਖਤੀ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਮੁਹੱਲਾ ਨਿਵਾਸੀਆਂ ਨੇ ADC Sangrur ਨੂੰ ਆਪਣੀਆਂ ਸਮੱਸਿਆਵਾਂ ਤੋਂ ਜਾਣੂ ਕਰਵਾਉਂਦੇ ਹੋਏ ਇਸ ਨੂੰ ਜਲਦ ਹੱਲ ਕਰਨ ਦੀ ਮੰਗ ਕੀਤੀ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਗੰਦੇ ਪਾਣੀ ਅਤੇ ਅਵਾਰਾ ਪਸ਼ੂਆਂ ਦੀ ਸਮੱਸਿਆ ਦੇ ਨਾਲ ਜੂਝ ਰਹੇ ਹਨ, ਪਰੰਤੂ ਪ੍ਰਸ਼ਾਸਨ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਇਸ ਮਾਮਲੇ ਸੰਬੰਧੀ ਉਹਨਾਂ ਵੱਲੋਂ ਹੁਣ ਤੱਕ ਕੋਈ ਗੰਭੀਰਤਾ ਨਹੀਂ ਦਿਖਾਈ ਗਈ, ਜਿਸ ਕਰਕੇ ਸਾਰੇ ਮੁਹੱਲਾ ਨਿਵਾਸੀ ਉੱਚ ਅਧਿਕਾਰੀਆਂ ਨੂੰ ਆਪਣਾ ਲਿਖਤੀ ਮੰਗ ਪੱਤਰ ਸੌਂਪਣ ਲਈ ਪਹੁੰਚੇ ਹਨ।
ਕੀ ਹੈ ਤੇ ਅੱਜ ਕੀ ਸਮੱਸਿਆ ਸੀ ਲੈ ਕੇ ਤੁਸੀਂ ADC ਸਾਹਿਬ ਨੂੰ ਮਿਲੇ?
ਮੇਰਾ ਨਾਮ ਕੁਲਦੀਪ ਸ਼ਰਮਾ ਹੈ ਜੀ। ਅਸੀਂ ਅੱਜ ADC ਸਾਹਿਬ ਨੂੰ ਅਸੀਂ ਐਪਲੀਕੇਸ਼ਨ ਦਿੱਤੀ ਹੈ ਇਸ ਸੰਬੰਧ ਦੇ ਵਿੱਚ ਕਿ ਕਿਸ਼ਨ ਬਾਗ ਕਲੋਨੀ ਦੇ ਵਿੱਚ ਜਿਹੜਾ ਚੌਂਕ ਹੈਗਾ, ਉਹਦੇ ਵਿੱਚ ਅਵਾਰਾ ਪਸ਼ੂਆਂ ਦਾ ਬਹੁਤ ਮਤਲਬ ਇਕੱਠ ਰਹਿੰਦਾ ਹੈਗਾ ਤੇ ਉਹਦੇ ਕਰਕੇ ਬਹੁਤ ਦੁਰਘਟਨਾ ਹੋ ਰਹੀਆਂ ਨੇਗੀਆਂ। ਬੱਚੇ ਜਿਹੜੇ ਉੱਥੋਂ ਸਕੂਲ ਤੋਂ ਵੈਨਾਂ ਨੇਗੇ ਜਿਹੜੀਆਂ ਚੜਾਉਂਦੀਆਂ, ਉੱਥੇ ਉਤਾਰਦੀਆਂ ਨੇ, ਡਿਵਾਈਡਰ ਪਾਰ ਕਰਨਾ ਪੈਂਦਾ ਹੈ। ਤਾਂ ਅਸੀਂ ਨਿੱਤ ਦੇਖਦੇ ਹਾਂ ਨਵੇਂ ਬਹੁਤ ਐਕਸੀਡੈਂਟ ਹੋ ਰਹੇ ਨੇਗੇ, ਉਹਦੇ ਕਰਕੇ ਸੜਕ ਵੀ ਜਾਮ ਹੋ ਜਾਂਦੀ ਹੈ ਪ੍ਰੋਪਰ ਤਰੀਕੇ ਨਾਲ। ਤੇ ਦੂਸਰਾ ਅਸੀਂ ਇੱਕ ਐਪਲੀਕੇਸ਼ਨ ਇਹ ਦਿੱਤੀ ਹੈ ਕਿ ਕਿਸ਼ਨ ਬਾਗ ਕਲੋਨੀ ਦੇ ਮਤਲਬ 6-7 ਨੰਬਰ ਗਲੀ ਦੇ ਵਿੱਚ ਦਾ ਜ਼ਿਆਦਾ ਹੋਰ ਵੀ ਅੱਗੇ ਪਿੱਛੇ ਵਾਲੀਆਂ ਦੇ ਵਿੱਚ ਪਿਛਲੇ 1 ਮਹੀਨੇ ਤੋਂ ਗੰਦਾ ਪਾਣੀ ਬਹੁਤ ਆ ਰਿਹਾ ਟੂਟੀਆਂ ਦੇ ਵਿੱਚ। ਜਿਹੜੇ ਵਾਟਰ ਸਪਲਾਈ ਦੀਆਂ ਜਿਹੜੀਆਂ ਟੂਟੀਆਂ ਨੇ, ਪਾਈਪਾਂ ਨੇ, ਉਹਦੇ ਵਿੱਚੋਂ ਗੰਦਾ ਪਾਣੀ ਮਿਕਸ ਹੋ ਕੇ ਸੀਵਰੇਜ ਦਾ ਕਿਤੋਂ ਨਾ ਕਿਤੋਂ ਲੀਕੇਜ ਹੈਗੀ, ਉਹਦੇ ਕਰਕੇ ਪਾਣੀ ਬਹੁਤ ਗੰਦਾ ਆ ਰਿਹਾ, ਜਿਸ ਕਾਰਨ ਜਿਹੜੇ ਮੁਹੱਲਾ ਨਿਵਾਸੀ ਨੇਗੇ ਬਹੁਤ ਵੱਡੀ ਗਿਣਤੀ ਦੇ ਵਿੱਚ ਬਿਮਾਰ ਹੋ ਰਹੇ ਨੇਗੇ ਤੇ ਪ੍ਰੋਬਲਮ ਆ ਰਹੀਆਂ, ਕਿਉਂਕਿ ਦੇਖੋ ਪਾਣੀ ਹੈਗਾ, ਪਾਣੀ ਨਾਲ ਆਪਾਂ ਨੇ ਇਹਦੇ ਨਾਲ ਹੀ ਆਪਣਾ ਜਨਜੀਵਨ ਹੈਗਾ ਹਨਾ, ਤੇ ਬੜੀ ਸਮੱਸਿਆ ਆਉਂਦੀ ਹੈ। ਟੈਂਕੀਆਂ ਭਰ ਲੈਂਦੇ ਹਾਂ, ਖਾਲੀ ਕਰ ਦਿੰਦੇ ਹਾਂ, ਬਹੁਤ ਗੰਦਗੀ ਸਮੈਲ ਆਉਂਦੀ ਹੈ ਉਹਦੇ ਵਿੱਚ। ਇਸ ਸੰਬੰਧ ਦੇ ਵਿੱਚ ਵੀ ਇਹਦਾ ਮਸਲਾ ਹੱਲ ਕੀਤਾ ਜਾਵੇ। ਇਸ ਸੰਬੰਧ ਵਿੱਚ ਅਸੀਂ ADC ਸਾਹਿਬ ਨੂੰ ਸਾਡੇ ਵਾਰਡ ਦੇ 7 ਨੰਬਰ ਵਾਰਡ ਦੇ ਸਾਰੇ ਜਿੰਨੇ ਨਿਵਾਸੀ ਅਸੀਂ ਵਸਨੀਕ ਆਂਗੇ ਤੇ ਉੱਥੋਂ ਦੇ ਮੁਹੱਲੇ ਦੇ ਨਿਵਾਸੀਆਂ ਸਾਰੇ ਜਿੰਨੇ ਵੀ ਪੀੜਤ ਹਾਂ ਅਸੀਂ ਇਸ ਪ੍ਰੋਬਲਮ ਤੋਂ, ਉਹ ਸਾਰੀ ਅਸੀਂ ਇਕੱਠੇ ਹੋ ਕੇ ਅੱਜ ADC ਸਾਹਿਬ ਨੂੰ ਮਿਲੇ।
ਮੈਂ ਅਸ਼ੋਕ ਕੁਮਾਰ ਸ਼ਰਮਾ, ਵਾਰਡ ਨੰਬਰ 7, ਕਿਸ਼ਨਬਾਗ ਕਲੋਨੀ ਸੰਗਰੂਰ ਦਾ ਰਹਿਣ ਵਾਲਾ ਤੇ ਮੇਰੇ ਸਾਰੇ ਸਾਥੀ ਮੁਹੱਲਾ ਨਿਵਾਸੀ ਨਾਲ ਖੜ੍ਹੇ ਨੇ ਤੇ ਸਾਰੇ ਹੀ ਅਸੀਂ ਇੱਕੋ ਹੀ ਸਮੱਸਿਆ ਨਾਲ ਜੂਝ ਰਹੇ ਹਾਂ ਵੀ ਇੱਥੇ ਸਭ ਤੋਂ ਪਹਿਲਾਂ ਤਾਂ ਇੱਕ ਅਵਾਰਾ ਪਸ਼ੂ, ਜਿਵੇਂ ਕਿ ਦੱਸਿਆ ਵੀ ਉਹ ਮੇਨ ਚੌਂਕ ਹੈ, ਚੌਂਕ ਦੇ ਵਿੱਚ ਖਾਸ ਕਰ ਬੱਚਿਆਂ ਦਾ ਖਤਰਾ ਰਹਿੰਦਾ। ਬੱਚੇ ਜਦੋਂ ਸਕੂਲ ਦੀ ਬੱਸ ਰੁਕਦੀ ਹੈ ਤਾਂ ਉਹਨਾਂ ਨੂੰ ਸੜਕ ਪਾਰ ਕਰਨੀ ਬਹੁਤ ਔਖੀ ਹੋ ਰਹੀ ਹੈ, ਕਿਉਂਕਿ ਡੰਗਰਾਂ ਦਾ ਤੇ ਉੱਧਰੋਂ ਟ੍ਰੈਫਿਕ, ਬੱਸਾਂ ਵੀ ਸਾਰੀਆਂ ਉੱਥੇ ਹੀ ਲੰਘਦੀਆਂ ਨੇ, ਸਾਰੀਆਂ ਕਾਰਾਂ ਵੀ ਉੱਥੇ, ਟ੍ਰੈਫਿਕ ਬਹੁਤ ਜ਼ਿਆਦਾ, ਜਿਹਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਣ ਦਾ ਮਤਲਬ ਚਾਂਸ ਹੈ ਵੀ ਬੱਚਿਆਂ ਨੂੰ ਜਾਨੀ ਮਾਲ ਤੇ ਮਾਲੀ ਖਤਰਾ ਹੈ। ਤੇ ਇਸੇ ਤਰ੍ਹਾਂ ਹੀ ਪਾਣੀ ਤੇ ਸੀਵਰੇਜ, ਜਿਹਦੀ ਕਿ ਸਮੱਸਿਆ ਬਾਰੇ ਅਸੀਂ ਬਹੁਤ ਵਾਰ ਐਪਲੀਕੇਸ਼ਨ ਦੇ ਚੁੱਕੇ ਹਾਂ ਤੇ ਇਹ ਸਮੱਸਿਆ ਦਾ ਹਜੇ ਹੱਲ ਨਹੀਂ ਹੋਇਆ ਤੇ ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜਾ ਸੀਵਰੇਜ ਦਾ ਤੇ ਪਾਣੀ ਦਾ ਇਹ ਸਮੱਸਿਆ ਦਾ ਹੱਲ ਜਲਦੀ ਕੀਤਾ ਜਾਵੇ, ਕਿਉਂਕਿ ਸਾਡੇ ਬੱਚੇ ਤੇ ਅਸੀਂ ਖੁਦ ਵੀ ਇਹੀ ਪਾਣੀ ਪੀ ਰਹੇ ਹਾਂ ਤੇ ਜਿਹਦੇ ਵਿੱਚ ਹੁਣ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ। ਤੇ ਸਾਡੀ ਵਾਰ ਏਡੀ ਸਾਹਿਬ ਨੂੰ ਇਹੀ ਅੱਜ ਮੰਗ ਸੀ ਵੀ ਇਹਦਾ ਤੁਰੰਤ ਹੱਲ ਕਰਾਇਆ ਜਾਵੇ ਤਾਂ ਜੋ ਇਹ ਬਿਮਾਰੀਆਂ ਤੋਂ ਅਸੀਂ ਬਚ ਸਕੀਏ।
ਮੇਰਾ ਨਾਮ ਸ਼ਿਵਮ ਸ਼ਰਮਾ ਜੀ, ਮੈਂ ਕਿਸ਼ਨਬਾਗ ਕਲੋਨੀ ਦੇ ਵਿੱਚ 6 ਨੰਬਰ ਗਲੀ ਦੇ ਵਿੱਚ ਰਹਿਣਾ ਜੀ।
ਕੀ ਸਮੱਸਿਆ ਆਈ ਸੀ ਤੁਹਾਡੇ ਪਰਿਵਾਰ ਦੇ ਵਿੱਚ ਗੰਦੇ ਪਾਣੀ ਨੂੰ ਲੈ ਕੇ?
ਗੰਦਾ ਪਾਣੀ ਜੀ, ਮੌਨਸੂਨ ਦੇ ਸੀਜ਼ਨ ਕਰਕੇ ਗੰਦਾ ਪਾਣੀ ਇੱਕ ਤਾਂ ਗਲੀਆਂ ਦੇ ਵਿੱਚ ਜਮ੍ਹਾਂ ਹੋ ਰਿਹਾ ਸੀਗਾ। ਉਹ ਗੰਦੇ ਪਾਣੀ ਦੇ ਚੱਕਰ ਦੇ ਵਿੱਚ ਜਿਹੜੀ ਪਾਈਪਲਾਈਨ ਦੇ ਵਿੱਚ ਸਪਲਾਈ ਆਉਂਦੀ ਹੈ ਜੀ ਪਾਣੀ ਦੀ, ਉਹ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਸੀ ਜੀ। ਗੰਦਾ ਇੰਨਾ ਆ ਰਿਹਾ ਸੀ ਪਾਣੀ ਕਿ ਟੈਂਕੀਆਂ ਦੇ ਵਿੱਚ ਉਹੀ ਚੜ ਰਿਹਾ ਜੀ। ਮਤਲਬ ਕਿ ਬਿਮਾਰੀਆਂ ਆ ਰਹੀਆਂ ਨੇ ਉਹਦੇ ਨਾਲ, ਮੇਰੇ ਖੁਦ ਦੇ ਪਰਿਵਾਰ ਦੇ ਦੋ ਮੈਂਬਰ ਬਿਮਾਰੀਆਂ ਨਾਲ ਜੂਝ ਰਹੇ ਨੇ ਜੀ। ਕਾਫੀ ਸਿਚੁਏਸ਼ਨ ਆਊਟ ਆਫ ਕੰਟਰੋਲ ਹੋ ਗਈ ਸੀ ਇਸ ਕਰਕੇ ਤੇ ਗੰਦਾ ਪਾਣੀ ਬਹੁਤ ਆ ਰਿਹਾ ਜੀ। ਦੇਖੋ, ਮੈਂ ਘਰੋਂ ਭਰ ਕੇ ਲਿਆਇਆ ਪਾਣੀ, ਮਤਲਬ ਤੁਸੀਂ ਸਾਫ਼ ਦੇਖ ਸਕਦੇ ਹੋ ਪਾਣੀ ਦਾ ਕਲਰ ਯੈਲੋ ਹੈ, ਗ੍ਰੀਨਿਸ਼ ਯੈਲੋ ਹੈ। ਤੇ ਤੁਸੀਂ ਖੋਲ ਕੇ ਜੇ ਤੁਸੀਂ ਸਮੈਲ ਲਓਗੇ ਤਾਂ ਬਹੁਤ ਗੰਦਾ ਪਾਣੀ, ਇਹਦੀ ਸਮੈਲ ਇੰਨੀ ਗੰਦੀ ਹੈ, ਤੁਸੀਂ ਤੁਹਾਨੂੰ ਸਾਫ਼ ਪਤਾ ਲੱਗ ਜਾਏਗਾ ਕਿ ਸੀਵਰ ਦਾ ਪਾਣੀ ਮਿਕਸ ਹੋਇਆ ਹੈ ਪੀਣ ਵਾਲੇ ਪਾਣੀ ਦੇ ਵਿੱਚ। ਇਹਦੇ ਨਾਲ ਹੀ ਨਹਾਉਂਦੇ ਹਾਂ ਜੀ, ਇਹਦੇ ਨਾਲ ਹੀ ਆਪਣਾ ਪਾਣੀ ਪੀਂਦੇ ਹਾਂ। ਉਹਦੇ ਕਰਕੇ ਜੀ ਪੇਟ ਦੀ ਬਿਮਾਰੀ ਇੰਨੀ ਆ ਰਹੀ ਹੈ ਜੀ। ਇਸ ਕਰਕੇ ਅਸੀਂ ਡੀਸੀ ਦਫ਼ਤਰ ਦਰਖਾਸਤ ਦੇਣ ਆਏ ਸੀ ਕਿ ਸਾਡੀ ਸਮੱਸਿਆ ਦਾ ਹੱਲ ਜਲਦ ਤੋਂ ਜਲਦ ਕੀਤਾ ਜਾਵੇ।
ਸਰ, ਹਰ ਹਰ ਸ਼ਹਿਰ ਦੇ ਵਿੱਚ ਇਹੀ ਸਮੱਸਿਆ ਹੈ ਕਿ ਪਾਣੀ ਬਹੁਤ ਗੰਦਾ ਆ ਰਿਹਾ ਹੈ। ਇਹਦੇ ਬਾਰੇ ਪ੍ਰਸ਼ਾਸਨ ਕੀ ਕਰ ਰਿਹਾ ਜੀ?
ਦੇਖੋ ਜੀ, ਸਾਡੀ ਜਿਹੜੀਆਂ ਟੀਮਸ ਹੈਗੀਆਂ ਆ, ਉਹ ਰੈਗੂਲਰ ਚੈਕਿੰਗ ਕਰਦੀਆਂ ਆ। ਮੇਰੇ ਕੋਲ ਪੇਸ਼ ਹੋਏ ਆ ਐਂਡ ਮੈਂ ਐਕਸੀਅਨ ਸੀਵਰੇਜ ਦੀ ਸਪੈਸ਼ਲ ਡਿਊਟੀ ਲਾਈ ਹੈਗੀ ਆ, ਕੋਈ ਇਹਨਾਂ ਦਾ ਏਰੀਆ ਸਪੈਸ਼ਲੀ ਜਾ ਕੇ ਚੈੱਕ ਕਰੇਗਾ।
ਤੇ ਸਰ, ਇਹ ਬਹੁਤ ਸਾਰੇ ਪਹਿਲਾਂ ਵੀ ਕਈ ਮੁਹੱਲੇ ਨਿਵਾਸੀਆਂ ਨੇ ਆ ਕੇ ਕੰਪਲੇਂਟ ਕੀਤੀ ਹੋਈ ਹੈ ਕਿ ਉਹਨਾਂ ਦਾ ਪਾਣੀ ਗੰਦਾ ਆ ਰਿਹਾ। ਹਾਲੇ ਤੱਕ ਕੋਈ ਸਮੱਸਿਆ ਨਹੀਂ ਹੋਈ, ਘੱਟੋ ਘੱਟ 2 ਸਾਲ ਦੇ ਉੱਪਰ ਹੋ ਗਈ ਜੀ।
ਨਹੀਂ, ਐਸੀ ਕੋਈ ਗੱਲ ਨਹੀਂ ਹੈ। ਐਸੀ ਕੋਈ ਗੱਲ ਨਹੀਂ ਹੈ ਕਿ 2 ਸਾਲ ਤੋਂ ਉੱਪਰ ਕੋਈ ਹੋਏ, ਗਲਤ ਗੱਲ ਹੈ ਜੀ। ਜਦੋਂ ਸਾਨੂੰ ਕੰਪਲੇਂਟ ਆਉਂਦੀ ਹੈ, ਇਮੀਡੀਏਟਲੀ ਜਿਹੜਾ ਅਸੀਂ ਹੱਲ ਕਰਾਉਂਦੇ ਹਾਂ। ਅੱਗੇ ਵੀ ਇਹ ਮੈਨੂੰ WhatsApp 'ਤੇ ਵੀ ਭੇਜਦੇ ਰਹੇ ਆ ਤੇ ਮੈਂ ਇਹਨਾਂ ਨੂੰ ਕਲੀਅਰ ਵੀ ਕਰਾਇਆ, ਇਹਨਾਂ ਨੂੰ ਖੁਦ ਪਤਾ ਹੈ।
ਸਰ,
ਨੋ ਡਾਊਟ ਹੁਣ ਮੌਨਸੂਨ ਸੀਜ਼ਨ ਹੈ ਐਂਡ ਸਾਡੇ ਇੱਕ ਇੱਥੇ STP already ਉਹਦਾ ਕੰਮ ਚੱਲ ਰਿਹਾ ਹੈਗਾ, ਪਾਈਪਾਂ ਪੈ ਰਹੀਆਂ ਹੈਗੀਆਂ। ਉਹ ਵੀ ਆਬਵੀਅਸਲੀ ਜਦੋਂ ਇੱਕ ਵਾਰੀ ਉਹ ਚੱਲ ਜਾਏਗਾ ਤੇ ਇਹਦੇ ਨਾਲ ਹੋਰ ਜ਼ਿਆਦਾ ਫਰਕ ਪਏਗਾ।
ਇਹਦੇ ਬਾਰੇ ਸਰ ਮੈਂ ਵੀ ਆਪਣੇ ਮੇਰੇ ਵੀ ਘਰ ਪਾਣੀ ਇਸ ਤਰ੍ਹਾਂ ਗੰਦਾ ਆ ਰਿਹਾ ਸੀ। ਮੈਂ ਵੀ ਡੀਸੀ ਸਾਹਿਬ ਨੂੰ ਆ ਕੇ ਕੰਪਲੇਂਟ ਕੀਤੀ ਸੀ, ਉਹਦਾ 1.5 ਸਾਲ ਹੋ ਗਿਆ, ਹਾਲੇ ਤੱਕ ਕੋਈ ਸਮੱਸਿਆ ਦਾ ਹੱਲ ਨਹੀਂ ਹੋਇਆ।
ਨਹੀਂ, ਐਸੀ ਕੋਈ ਗੱਲ ਨਹੀਂ ਜੀ। ਦੇਖੋ, ਸਮੱਸਿਆ ਦਾ ਹੱਲ ਹੁੰਦਾ ਹੈ, ਬਟ ਆਬਵੀਅਸਲੀ ਜਦੋਂ ਮੌਨਸੂਨ ਦੇ ਵਿੱਚ ਇਸ਼ੂਜ਼ ਆਉਂਦੇ ਨੇ and STP is under construction, once the STP ਜਿਹੜੇ ਸੰਗਰੂਰ ਦਾ ਕੰਪਲੀਟ ਹੋ ਜਾਏਗਾ ਤੇ ਸਮੱਸਿਆ ਦਾ ਪੱਕਾ ਸਮਾਧਾਨ ਹੋ ਜਾਏਗਾ।
ਅਰੇ ਹੁਣ ਵੀ ਇਹੀ ਹਾਲ ਹੈ।